ਹਰਪਿੰਦਰ ਸਿੰਘ ਮਾਲਾ ਖੁਰਦ, ਡਿਸਟ੍ਰਿਕਟ ਮੋਗਾ।
ਅੱਛਾ ਰੁਪਿੰਦਰ, ਅੱਛਾ ਡਿਸਟ੍ਰਿਕਟ ਮੋਗਾ।
ਸੱਤ ਸੌ ਘੰਟਾ ਚੱਲਿਆ ਸੀਗਾ ਜੀ।
ਅੱਛਾ ਸੱਤ ਸੌ ਘੰਟਾ ਚੱਲਿਆ ਸੀਗਾ।
ਹਾਂਜੀ।
ਜਿਹੜਾ ਇਹਦੇ ਵਿੱਚ ਤੇਲ ਬ੍ਰੇਕਾਂ ਦਾ ਸਮਾਨ ਪਾਉਣਾ ਜਾਂ ਥ੍ਰੀ ਸਪੀਡ ਦਾ ਪਾਉਣਾ, ਸਾਰਾ ਕੁਝ ਤੁਹਾਨੂੰ ਦਿਖਾਇਆ ਜਾਊਗਾ। ਸੋ ਦੋਸਤੋ, ਲੱਗਿਆ ਫਿਟਿੰਗ ਕਰਨ ਆਪਾਂ, ਬਾਕੀ ਪਾਰਟ ਤੇ ਨਿਗਾਹ ਮਰਾ ਦਈਏ। ਦੇਖੋ, ਕਰੋ ਚੈੱਕ। ਸੋ ਮਿੱਤਰੋ, ਜਿਹੜੀ ਮੇਨ ਸੀਲ ਹੈ ਇਹਦੇ ਵਿੱਚ, ਉਹ ਵੀ ਆਪਾਂ ਨਵੀਂ ਯੂਜ਼ ਕੀਤੀ ਹੈ, ਤੇ ਕਿਉਂਕਿ ਕੰਮ ਪਹਿਲਾਂ ਟਰੈਕਟਰ ਦੇ ਵਿੱਚ ਨਿਕਲੀ ਸੀ ਤੇ ਇਹ ਲੀਕੇਜ ਸੀਗੀ। ਦੋਸਤੋ, ਲੱਗੇ ਆਪਾਂ ਇਹਦੇ ਲੈਦਰ ਫਿੱਟ ਕਰਨ ਹੁਣ, ਤੇ ਸਭ ਤੋਂ ਪਹਿਲਾਂ ਆਪਣੀ ਸਟੀਲ ਦੀ ਪਲੇਟ ਆਊਗੀ, ਉਸ ਤੋਂ ਬਾਅਦ ਆਪਣੇ ਆਉਣਗੇ ਲੈਦਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫੇਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਦੋ ਟਰੈਕਟਰ ਆਪਾਂ। ਤੁਸੀਂ ਪਿੱਛੇ ਦੇਖ ਰਹੇ ਹੋ, ਇੱਕ ਅੱਠ ਸੌ ਪਚਵੰਜਾ, ਇੱਕ SONALIKA। ਕਿਹੜੇ ਪਿੰਡ ਤੋਂ ਟਰੈਕਟਰ ਆਏ ਆ, ਕਿਹੜੇ ਇੰਪਲੀਮੈਂਟ ਤੇ ਚੱਲਦੇ ਆ ਜਾਂ ਕੀ ਕੀ ਵਰਕ ਲਿਆ ਜਾਂਦਾ ਇਹਨਾਂ ਟਰੈਕਟਰਾਂ ਤੋਂ, ਸਾਰਾ ਤੁਹਾਨੂੰ ਇਸ ਵਲੌਗ ਦੇ ਵਿੱਚ ਦੱਸਾਂਗੇ। ਤੇ ਕਿਹੜੇ ਕਿਹੜੇ ਮਾਡਲ ਟਰੈਕਟਰ ਆ ਤੇ ਕੀ ਨਵੇਂ ਲਏ ਸੀ ਜਾਂ ਕਢਾਏ ਸੀ ਜਾਂ ਕੀ ਹੋਇਆ ਇਹਨਾਂ ਨਾਲ ਟਰੈਕਟਰ ਨਾਲ, ਦੇਖੋ ਸਾਰਾ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਜਾਊਗਾ, ਠੀਕ ਹੈ। ਤੇ ਬਾਕੀ ਬਾਈ ਜੀ ਹੋਣਗੇ ਆਪਣੇ ਨਾਲ ਤੇ ਇਹਨਾਂ ਤੋਂ ਪੁੱਛਾਂਗੇ ਆਪਾਂ, ਠੀਕ ਹੈ ਜੀ। ਤੇ ਬਾਈ ਸਤਿ ਸ਼੍ਰੀ ਅਕਾਲ, ਆਪਣਾ ਨਾਮ ਤੇ ਐਡਰੈਸ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਹਰਪਿੰਦਰ ਸਿੰਘ ਮਾਲਾ ਖੁਰਦ, ਡਿਸਟ੍ਰਿਕਟ ਮੋਗਾ।
ਅੱਛਾ ਰੁਪਿੰਦਰ, ਅੱਛਾ ਡਿਸਟ੍ਰਿਕਟ ਮੋਗਾ।
ਹਾਂਜੀ।
ਤੇ ਬਾਈ ਇਹ BARGARI ਤੋਂ ਆਪਾਂ ਕਿੰਨੇ ਕਿਲੋਮੀਟਰ ਦੂਰ ਆ?
ਇੱਥੋਂ ਹੋਊਗਾ ਜੀ ਚਾਲੀ ਕਿਲੋਮੀਟਰ।
ਅੱਛਾ ਚਾਲੀ ਕਿਲੋਮੀਟਰ ਦੂਰ ਹੋਊਗਾ।
ਹਾਂਜੀ।
ਤੇ ਬਾਈ ਜੀ ਪਹਿਲਾਂ ਆਪਾਂ SONALIKA ਦੀ ਗੱਲ ਕਰੀਏ, ਇਹ ਕਿਹੜਾ ਮਾਡਲ ਆ? ਆਜੋ ਇੱਧਰ।
ਇਹ ਇੱਕੀ ਮਾਡਲ ਆ ਜੀ।
ਅੱਛਾ ਇੱਕੀ ਮਾਡਲ ਆ, ਠੀਕ ਹੈ।
ਹਾਂਜੀ।
ਤੇ ਬਾਈ ਇਹ ਆਪਾਂ ਚੱਲਦਾ ਲਿਆ ਸੀ ਜਾਂ ਨਵਾਂ ਕਢਾਇਆ ਸੀ?
ਨਹੀਂ, ਚੱਲਦਾ ਲਿਆ ਜੀ ਥੋੜ੍ਹਾ ਜਿਹਾ।
ਕਿੰਨਾ ਚਿਰ ਹੋ ਗਿਆ?
ਛੇ ਕੁ ਮਹੀਨੇ ਹੋ ਗਏ ਲਏ ਨੂੰ ਜੀ।
ਅੱਛਾ ਛੇ ਮਹੀਨੇ ਹੋ ਗਏ ਲਏ ਨੂੰ। ਤੇ ਪਹਿਲਾਂ ਕਿਹੜਾ ਟਰੈਕਟਰ ਚਲਾਇਆ ਤੂੰ?
ਪਹਿਲਾਂ ਤਾਂ ਸਾਰੇ ਹੀ ਚਲਾਏ ਜੀ।
ਨਹੀਂ ਜ਼ਿਆਦਾਤਰ ਮਤਲਬ ਕਿਹੜਾ ਟਰੈਕਟਰ ਸੀ ਤੁਹਾਡੇ ਕੋਲੇ ਪਹਿਲਾਂ?
ਸਕਾਟ ਸੀ।
ਅੱਛਾ ਸਕਾਟ। ਫਿਰ ਉਸ ਤੋਂ ਬਾਅਦ SONALIKA ਲਿਆ, ਤੇ ਫਿਰ ਸਕਾਟ ਤੋਂ SONALIKA ਤੇ ਐ ਹੋ ਕੇ ਤੇ ਐ ਨਹੀਂ ਲੱਗਿਆ ਵੀ ਉਹਦੀ ਖਿਚਾਈ ਵੱਧ ਸੀਗੀ?
ਹੂੰ। ਹਾਂਜੀ। ਲੱਗਦਾ ਤਾਂ ਹੈਗਾ, ਪਰ ਟਰੈਕਟਰ ਵੱਡੇ ਛੋਟੇ ਦਾ ਫਰਕ ਪੈਂਦਾ।
ਨਹੀਂ ਮੈਂ ਪਤਾ ਕੀ ਗੱਲ, ਤੁਸੀਂ ਚਲੋ ਚਲਾਇਆ ਟਰੈਕਟਰ ਨਾ, ਮੈਂ ਸੁਣਿਆ ਨਾ ਸਾਡੇ ਆ ਕੇ ਕਹਿ ਦਿੰਦੇ ਯਾਰ, ਕਹਿੰਦਾ ਚਿੱਟੇ ਦੀ ਸਗੋਂ ਖਿਚਾਈ ਵੱਧ ਹੁੰਦੀ ਸੀ, ਇਹਨਾਂ ਦੀ ਘੱਟ ਆ ਗਈ, ਜਿੰਨੇ ਮਰਜ਼ੀ ਹੱਲ ਲਾਲ ਗਿਆ ਨਾ, ਲੋ ਸਪੀਡ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਚਲੋ ਉਹ ਤਾਂ ਹੋ ਗਿਆ ਹਾਸੇ ਮਜ਼ਾਕ ਦੀਆਂ ਗੱਲਾਂ ਹਨਾ। ਇਹ ਬਾਈ ਆਪਾਂ ਫਿਰ ਕੰਮ ਕੀ ਲੈਨੇ ਹੁਣ ਇਹ ਤੋਂ?
ਇਹਦੇ ਤੋਂ ਰੇਤਾ ਦਾ ਕਿਰਾਏ ਦਾ ਕੋਈ ਕੰਮ ਆ ਜੇ ਜੀ, ਜ਼ਿਆਦਾ ਮੇਨ ਸਾਡਾ ਰੇਤਾ ਦਾ ਕੰਮ ਆ।
ਅੱਛਾ ਅੱਛਾ ਰੇਤਾ ਬਰੇਤੀ ਬਜਰੀ, ਹਾਂ ਠੀਕ ਹੈ, ਠੀਕ ਹੈ ਬਾਈ।
ਬਰੇਤੀ ਦਾ, ਬਰੇਤੀ। ਹਾਂਜੀ।
ਤੇ ਫਿਰ ਬਾਈ ਇਹ ਜਦੋਂ ਤੂੰ ਲੈ ਕੇ ਆਇਆ ਸੀ ਕਿੰਨਾ ਕੁ ਚੱਲਿਆ ਸੀ ਉਦੋਂ, ਕਿੰਨੇ ਘੰਟੇ ਚੱਲਿਆ ਸੀਗਾ ਇਹ?
ਉਦੋਂ ਸੱਤ ਸੌ ਘੰਟਾ ਚੱਲਿਆ ਸੀਗਾ ਜੀ।
ਅੱਛਾ ਸੱਤ ਸੌ ਘੰਟਾ ਚੱਲਿਆ ਸੀਗਾ, ਠੀਕ ਹੈ ਠੀਕ ਹੈ।
ਹਾਂਜੀ।
ਤੇ ਬਾਈ ਫਿਰ ਆਉਣ ਸਾਰ ਹੀ ਮਗਰ ਟਰਾਲਾ ਪਾਤਾ?
ਹਾਂਜੀ ਹਾਂ।
ਠੀਕ ਹੈ। ਤੇ ਪਹਿਲਾਂ ਵੀ ਕੰਮ ਕਰਦੇ ਬਰੇਤੀ ਦਾ ਕਿ ਹੁਣ ਹੀ ਕਰਨ ਲੱਗੇ ਹੋ?
ਨਹੀਂ, ਹੁਣ ਹੀ ਲੱਗੇ ਜੀ।
ਅੱਛਾ ਬਰੇਤੀ ਹੋ ਗਈ, ਭਰਤ ਹੋ ਗਈ, ਸਾਰਾ ਕੰਮ ਮੈਂ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਸੱਜਣੋਂ ਬਾਈ ਜੀ ਦਾ ਇਹਦੇ ਮਗਰ ਕਿਰਾਏ ਦਾ ਕੰਮ ਕਰਦੇ ਆ ਤੇ ਕਿਰਾਏ ਦਾ ਕੰਮ ਹੀ ਲੈਂਦੇ ਆ, ਵਾਹੀ ਦਾ ਘੱਟ ਲੈਂਦੇ ਹੋ?
ਹਾਂਜੀ।
ਠੀਕ ਹੈ। ਤੇ ਬਾਈ ਆਪਾਂ ਫਿਰ ਇਹ ਟਰੈਕਟਰ ਨੂੰ ਆਪਣੇ ਕੋਲ ਲਿਆਉਣ ਦੀ ਕੀ ਲੋੜ ਪੈ ਗਈ ਇਹਨੂੰ, ਕੀ ਕੀ ਪ੍ਰੋਬਲਮ ਸੀ ਇਹਦੇ 'ਚ?
ਇਹ ਟਰੈਕਟਰ ਚੱਕਰ ਤੋੜਦਾ ਸੀਗਾ ਜੀ, ਖਿਚਾਈ ਘੱਟ ਸੀ ਇਹਦੀ, ਉਹਦੇ ਕਰਕੇ ਲੈ ਕੇ ਆਏ।
ਅੱਛਾ ਇੱਧਰ ਨਿਗਾਹ ਕਰਕੇ। ਅੱਛਾ ਠੀਕ ਹੈ। ਤੇ ਮਤਲਬ ਹੁਣ ਆਪਾਂ ਇਹਦਾ ਕੰਮ ਕੀਤਾ, ਹਾਫ Modification ਕੀਤੀ ਆ, ਕੀ ਉਹਦੇ ਨਾਲ ਫਰਕ ਪਿਆ ਇਹਦਾ ਕਿ ਨਹੀਂ ਪਿਆ?
ਹਾਂਜੀ, ਪਿਆ ਫਰਕ।
ਠੀਕ ਹੈ, ਕਿੰਨਾ ਕੁ ਪਿਆ?
ਸੌ ਦੇ ਵਿੱਚੋਂ ਸੱਠ ਪਰਸੈਂਟ ਪੈ ਗਏ।
ਸੱਠ ਪਰਸੈਂਟ ਫਰਕ ਪੈ ਗਿਆ, ਠੀਕ ਹੈ।
ਹਾਂਜੀ।
ਤੇ ਬਾਈ ਇਹ ਟਾਇਰ ਟੂਰ ਜਿਵੇਂ ਆ ਕੇ ਤੇਰੇ ਨਾਲ ਹੀ ਮਿਲੇ ਆਏ?
ਨਹੀਂ ਜੀ, ਇਹ ਟਾਇਰ ਬਾਅਦ ਚ ਚੜਾਏ।
ਅੱਛਾ, ਚੜਾਏ ਆ ਬਾਅਦ ਚ, ਠੀਕ ਹੈ।
ਹਾਂਜੀ।
ਪਹਿਲਾਂ ਨਾਲ ਹੀ ਇਹਦੇ ਸੋਲਾਂ ਦੇ ਆ ਕਿ ਸੋਲਾਂ ਦੇ ਸੀ?
ਨਹੀਂ, ਪਹਿਲਾਂ ਚੌਦਾਂ ਦੇ ਸੀ।
ਅੱਛਾ, ਚੌਦਾਂ ਦੇ ਸੀਗੇ, ਉਦੋਂ ਬਾਅਦ ਫਿਰ ਸੋਲਾਂ ਦੇ ਕੀਤੇ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਫਿਰ ਉਹ ਰੇਤਾ ਦੇ ਕੰਮ ਨਹੀਂ ਨਾ ਦਿੰਦੇ ਚੌਦਾਂ।
ਹੂੰ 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 ਠੀਕ ਹੈ, ਠੀਕ ਹੈ। ਤੇ ਬਾਈ ਫਿਰ ਆ ਸੰਗਲ ਤੇ ਜਾਂ ਟੋਚਨ ਦਾ ਫਿਰ ਕੀ ਇਹਦਾ ਮਕਸਦ ਆਪਣਾ ਮੂਰੇ ਪਾਉਣ ਦਾ?
ਇਹ ਪਾਉਣਾ ਪੈਂਦਾ, ਜ਼ਰੂਰੀ ਹੈ ਜੀ, ਵਜਨ ਬਾਹਲਾ ਹੁੰਦਾ ਟਰਾਲੇ ਦਾ।
ਠੀਕ ਹੈ, ਜ਼ਰੂਰੀ ਹੈ। ਅੱਛਾ, ਵਜਨ ਬਾਹਲਾ ਹੁੰਦਾ ਟਰਾਲੇ ਦਾ, ਤੇ ਫਿਰ ਇੱਥੋਂ ਪਾ ਕੇ ਟਰੈਕਟਰ ਮੂਹਰੇ ਅੱਗੇ ਹੋਰ ਪੈ ਜਾਂਦਾ।
ਹਾਂ। ਹਾਂਜੀ।
ਠੀਕ ਹੈ। ਤੇ ਮਗਰੋਂ ਫਿਰ ਪੀਟੀਓ ਤੋਂ ਸਿੱਧੀ ਪਾਈ ਵੀ ਹੈ?
ਨਹੀਂ, ਥੱਲੇ ਹੀ ਪਾਈ, ਹੁੱਕ ਤੋਂ ਪਾਈ ਹੋਈ ਹੈ ਜੀ।
ਅੱਛਾ, ਠੀਕ ਹੈ, ਹੁੱਕ ਤੋਂ ਪਾਈ ਵੀ ਹੈ। ਠੀਕ ਹੈ, ਠੀਕ ਹੈ। ਤੇ ਸੋ ਦੋਸਤੋ, ਬਾਕੀ ਕਿਉਂਕਿ ਬਾਈ ਜੀ ਦਾ ਬਹੁਤ ਵਧੀਆ ਸਿਸਟਮ ਲਾਇਆ ਵਾ। ਕਈ ਵਾਰੀ ਪਤਾ ਕੀ ਹੁੰਦਾਗਾ, ਕਈ ਬੰਪਰ ਤੇ ਹੁੱਕ ਲਾ ਲੈਂਦੇ ਆ, ਉਹਦੇ ਨਾਲ ਹੁੰਦਾ ਕੀ ਤੁਹਾਡਾ ਅਗਲੇ ਹਿੱਸੇ ਵਾਲਾ ਕਈ ਵਾਰੀ ਜੋੜ ਖਿੱਚਿਆ ਜਾਂਦਾ, ਕਈ ਵਾਰੀ ਕਲੱਚ ਵਾਲਾ ਜੋੜ ਖਿੱਚਿਆ ਜਾਂਦਾ ਜਾਂਦਾਗਾ। ਠੀਕ ਹੈ, ਜਿਸ ਨੂੰ ਕਿ ਮਤਲਬ ਟੋਜਨ ਪਾਉਣ ਦੇ ਲਈ ਹੁੱਕ ਤੋਂ ਸਿੱਧਾ ਸਿਸਟਮ ਲਾਇਆ ਵਾ, ਜਿਹਦੇ ਨਾਲ ਕਿ ਟਰਾਲੀ ਦਾ ਸਿੱਧਾ ਕਨੈਕਸ਼ਨ ਹੋ ਜਾਂਦਾਗਾ। ਕਹਿਣ ਦਾ ਮਤਲਬ ਮੂਹਰਲਾ ਟਰੈਕਟਰ ਫ੍ਰੀ ਹੋ ਜਾਂਦਾ, ਅਗਲੇ ਦਾ ਹੀ ਜ਼ੋਰ ਜ਼ਿਆਦਾ ਲੱਗਦਾਗਾ ਨਾ। ਤੇ ਬਾਕੀ ਬਈ ਕਿੱਥੋਂ ਕਿੱਥੋਂ ਲਿਆਉਂਦੇ ਰੇਤਾ ਆਪਾਂ?
ਆਪਾਂ ਮਖੂ ਕੋਲੋਂ ਲਿਆਉਣੇ, ਦਰਿਆ ਤੋਂ ਜੀ, ਜਿੱਥੇ ਵੀ ਚੱਲਦਾ ਹੋਵੇ ਉਸ ਏਰੀਏ ਦੇ ਵਿੱਚ।
ਅੱਛਾ, ਕਿੰਨੇ ਕਿਲੋਮੀਟਰ ਤੱਕ ਦਾ ਜਿਵੇਂ ਇਹ ਸਫ਼ਰ ਕਰਦਾ, ਮਤਲਬ ਰੋਜ਼ ਹੀ ਜਾਂਦੇ ਆ ਕਿ ਦੂਜੇ ਤੀਜੇ ਦਿਨ?
ਉਹ ਹਾਂਜੀ, ਦੂਜੇ ਤੀ ਦੂਜੇ ਤੀਜੇ ਦਿਨ ਰੋਜ਼ ਵੀ, ਕਈ ਵਾਰੀ ਰੋਜ਼ ਗੇੜਾ ਜੇ ਰੋਜ਼ ਜਾ ਵੜੀਦਾ।
ਅੱਛਾ, ਰੋਜ਼ ਦੋ ਸੌ ਕਿਲੋਮੀਟਰ ਚੱਲਦਾ ਹੀ ਰੋਜ਼।
ਹਾਂਜੀ।
ਠੀਕ ਹੈ। ਤੇ ਬਾਈ ਫਿਰ ਡੀਜ਼ਲ ਡੂਜ਼ਲ ਕਿਵੇਂ ਖਾਂਦਾ ਏ?
ਡੀਜ਼ਲ ਦਾ ਹੁਣ ਲੱਗ ਜੂ ਪਤਾ, ਪਹਿਲਾਂ ਤਾਂ ਜਾਣੀ ਥੋੜ੍ਹਾ ਵੱਧ ਖਾਂਦਾ ਸੀ, ਤਾਂ ਹੀ ਤੁਹਾਡੇ ਕੋਲੇ ਲਿਆਏ ਸੀ।
ਠੀਕ ਹੈ, ਠੀਕ ਹੈ, ਡੀਜ਼ਲ ਵੱਧ ਖਾਂਦਾ ਸੀਗਾ।
ਹਾਂਜੀ।
ਠੀਕ ਹੈ। ਤੇ ਕਿੰਨੀ ਕੁ ਐਵਰੇਜ ਦਿੰਦਾ ਮਤਲਬ ਕਿਲੋਮੀਟਰ ਦੇ ਚ? ਕਿ ਕੋਈ ਉੱਕਾ ਪੁੱਕੇ ਲਾਉਣਾ ਹਿਸਾਬ ਕਿੰਨੇ, ਮਤਲਬ ਗੇੜੇ ਦਾ ਵੇਖ ਲੈਂਦੇ ਆ ਵੀ ਦਸ ਹਜ਼ਾਰ ਦਾ ਖਾ ਗਿਆ, ਪੰਦਰਾਂ ਦਾ ਖਾ ਗਿਆ, ਹਨਾ।
ਉੱਕਾ ਬੁੱਕਾ ਹੀ ਲਾਉਣੇ ਉਵੇਂ ਅੰਦਾਜ਼ੇ ਨਾਲ। ਹਾਂਜੀ ਹਾਂਜੀ, ਇੰਨੇ ਦਾ। ਹਾਂਜੀ
ਠੀਕ ਹੈ, ਠੀਕ ਹੈ। ਤੇ ਚਲੋ ਬਾਈ ਜੀ, ਹਨਾ, ਬਹੁਤ ਜਾਣਕਾਰੀ ਦਿੱਤੀ ਤੁਸੀਂ, ਹਨਾ।
ਹਾਂਜੀ।
ਤੇ ਬਾਕੀ ਇਧਰ ਮੁੰਡਿਆਂ ਨੂੰ ਪੁੱਛਦੇ ਆ ਆਪਾਂ ਨਾ ਤੇ ਕੀ ਗੱਲਬਾਤ ਆ ਨਾ। ਲੈ ਵੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਆਪਣਾ?
ਹਰਜੀਤ ਸਿੰਘ ਜੀ।
ਅੱਛਾ, ਹਰਜੀਤ ਸਿੰਘ ਆ। ਤੇ ਬਾਈ ਤੂੰ ਵੀ ਫਿਰ ਚਲਾਉਣਾ ਟਰੈਕਟਰ?
ਹਾਂਜੀ ਹਾਂਜੀ, ਚਲਾਈਦਾ ਜੀ।
ਠੀਕ ਹੈ। ਇਹ ਆਪਣਾ ਕਿ ਕਿਸੇ ਆਪਣਾ?
ਨਹੀਂ, ਆਪਣਾ ਲਿਹਾਜੀ ਹੈ ਜੀ, ਇਹ ਚਾਚਾ ਲੱਗਦਾ ਜੀ ਮੇਰਾ।
ਅੱਛਾ, ਚਾਚਾ ਜੀ ਨੇ ਤੁਹਾਡੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਜਿਵੇਂ ਟਰੈਕਟਰ ਮਾਲਾ ਤੂੰ ਕਿਹਾ ਸੀ ਮੇਰੇ ਕੋਲ ਸਵਰਾਜ ਆ, ਉਹਦੇ ਨਾਲੋਂ ਇਹ ਵਧੀਆ ਲੱਗਦਾ ਕਿਵੇਂ ਆ?
ਹਾਂਜੀ ਹਾਂਜੀ। ਹਾਂਜੀ, ਆਪੋ ਆਪਣੀ ਥਾਂ ਸਾਰੇ ਟਰੈਕਟਰ ਜੀ।
ਆ ਠੀਕ ਹੈ, ਮਤਲਬ ਉਹ ਤਿੰਨ ਸਿਲੰਡਰ ਆਪਦੀ ਜਗ੍ਹਾ ਤੇ ਹਨਾ, ਇਹ ਆਪਦੀ।
ਹਾਂਜੀ ਹਾਂਜੀ ਹਾਂਜੀ, ਇਹ ਚਾਰ ਸਿਲੰਡਰ ਆਪਦੀ ਜੀ।
ਪਰ ਮੈਂ ਨਹੀਂ ਵੇਖਿਆ ਵੀ ਸਵਰਾਜ ਤੇ ਥੋੜਾ ਨਜ਼ਾਰਾ ਵੱਧ ਆਉਂਦਾ ਚਲਾਉਣ ਦਾ ਹੈ।
ਉਹਦਾ ਹੈਗਾ ਜੀ ਫਰਕ ਹੁੰਦਾ, ਅੱਡੋ ਅੱਡੀ ਚੀਜ਼ ਦਾ ਫਰਕ ਹੁੰਦਾ ਜੀ।
ਹਾਂ, ਇਹ ਤੇ ਥੋੜਾ ਬੰਦਾ ਕਿਰਾ ਅੱਕ ਜੇ ਜਾਂਦਾ ਹਨਾ ਉਹਨੂੰ।
ਅੱਕ ਜਾਂਦਾ। ਹਾਂਜੀ ਹਾਂਜੀ, ਇਹ ਵਾਈਬ੍ਰੇਸ਼ਨ ਵਾਲੀ ਥੋੜ੍ਹੀ ਜਿਹੀ ਕਰਦੇ ਜੀ ਇਹ।
ਚਲੋ, ਹਾਂ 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 ਹਾਂ, ਠੀਕ ਹੈ, ਠੀਕ ਹੈ। ਤੇ ਅੱਜ ਫਿਰ ਤੁਸੀਂ ਵੀ ਨਾਲ ਹੀ ਆਏ ਹੈ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਚਲੋ ਬਾਈ, ਧੰਨਵਾਦ ਆ ਨਾ ਤੁਹਾਡਾ।
ਕੋਈ
ਠੀਕ ਹੈ। ਤੇ ਇੱਧਰ ਬਾਈ ਜੀ ਆਪਣੇ ਇਹ ਵੀ ਆਏ ਨੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ। ਨਾਮ ਵਿਸ਼ਾਲ ਜੀ।
ਵਿਸ਼ਾਲ।
ਹਾਂਜੀ।
ਅੱਛਾ, ਵਿਸ਼ਾਲ ਸਿੰਘ, ਠੀਕ ਹੈ। ਫਿਰ ਤੂੰ ਨਾਲ ਅੱਜ ਫਿਰ ਕਿ?
ਉਹ ਵੀ ਵੈਸੇ ਹੀ ਲਿਹਾਜੀ ਆ ਜੀ।
ਅੱਛਾ, ਲਿਆ ਆ ਜਾ। ਠੀਕ ਹੈ, ਠੀਕ ਹੈ।
ਹਾਂਜੀ।
ਗੇੜਾ ਕੱਢਣ ਆ ਗਿਆ ਹੈ ਨਾਲ ਤੋਂ ਵੀ, ਹਨਾ।
ਹਾਂਜੀ।
ਠੀਕ ਹੈ, ਠੀਕ ਹੈ। ਤੇਰਾ ਪਿੰਡ ਵੀ ਫਿਰ ਉਹੀ ਹੈ ਮਾਲਾ?
ਮਾਲਾ ਹੀ ਹੈ ਜੀ।
ਇੱਕ ਬਾਈ ਆਪਣੇ ਪਿੰਡ ਦਾ ਹੈਪੀ ਮਾਲਾ ਹੋਗਾ, ਆਪਣੇ ਪਿੰਡ ਦਾ ਨਹੀਂਗਾ?
ਉਹ ਵੱਡੇ ਮਾਲੇ ਦਾ ਜੀ।
ਉਹ ਦੂਜੇ ਪਿੰਡ ਦਾ ਜੀ।
ਠੀਕ ਹੈ, ਕਿਉਂਕਿ ਸੱਜਣੋ ਇਹ ਉੱਥੋਂ ਟਰੈਕਟਰ ਜਿੱਥੇ ਕਿ ਆਪਣਾ ਸਟੰਟ ਨਹੀਂ ਕਰਦਾ ਹੈਪੀ ਮਾਲਾ। ਤੇ ਕਿੰਨੇ ਮਾਲੇ ਆ ਤੁਹਾਡੇ?
ਦੋ ਮਾਲੇ।
ਦੋ ਮਾਲੇ ਆ ਜੀ।
ਅੱਛਾ, ਦੋ ਆ, ਠੀਕ ਹੈ। ਵੱਡਾ ਛੋਟਾ ਫਰਕ ਇਹਦਾ?
ਇਹ ਨਾਲ ਨਾਲ
ਹਾਂਜੀ।
ਹਾਂਜੀ ਹਾਂਜੀ।
ਠੀਕ ਠੀਕ ਹੈ, ਠੀਕ ਹੈ, ਵੱਡੇ ਛੋਟੇ ਦਾ ਫਰਕ ਆ।
ਨਾਲ ਨਾਲ ਹੀ ਰੋਡ ਹੀ
ਹਾਂਜੀ ਹਾਂਜੀ।
ਹੂੰ, ਠੀਕ ਹੈ। ਤੇ ਚਲੋ ਚਲੋ ਮਿੱਤਰੋ, ਬਾਕੀ SONALIKA ਦਾ ਆਪਾਂ ਇੰਟਰੋਡਕਸ਼ਨ ਲੈ ਲਈ ਤੇ ਬਾਕੀ ਤੁਹਾਨੂੰ ਆ ਮਤਲਬ ਕੰਡੀਸ਼ਨ ਚੈੱਕ ਕਰਾ ਦਿੰਦੇ ਆ, ਹੁੱਕ ਵਗੈਰਾ ਵੀ ਦਿਖਾ ਦਿੰਦੇ ਆ ਤੁਹਾਨੂੰ। ਇਧਰ ਕਿੰਨੀ ਮਜ਼ਬੂਤ ਲਾਈ ਵੀ ਹੈ ਇੱਥੇ।
ਤੇ ਬਾਕੀ ਸਵਰਾਜ ਬਾਰੇ ਵੀ ਗੱਲਬਾਤ ਕਰਦੇ ਆ ਆਪਾਂ ਤੇ ਇਸ ਤੋਂ ਬਾਅਦ ਹਨਾ। ਤੇ ਇਹ ਓਕੇ ਦੀ ਰਿਪੋਰਟ ਆ ਹਨਾ। ਤੇ ਆਓ ਇੱਧਰ ਆਪਾਂ ਸਵਰਾਜ ਦੀ ਵੀ ਗੱਲ ਕਰਦੇ ਆ, ਕਿਉਂਕਿ ਸਵਰਾਜ ਵੀ ਬਾਈ ਲੈ ਕੇ ਆਏ ਸੀ ਆਪਣੇ ਕੋਲੇ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਕੀ ਨਾਮ ਆ ਆਪਣਾ?
ਮੇਰਾ ਨਾਮ ਲਵਜੋਤ ਸਿੰਘ ਬਾਈ।
ਲਵਪ੍ਰੀਤ ਸਿੰਘ।
ਲਵਜੋਤ।
ਲਵਜੋਤ, ਠੀਕ ਹੈ। ਤੇ ਬਾਈ ਆ ਸਵਰਾਜ ਫਿਰ ਤੇਰਾ ਕਿਹੜਾ ਮਾਡਲ ਆ?
ਇਹ ਸਤਾਰਾਂ ਮਾਡਲ ਟਰੈਕਟਰ ਹੈ ਜੀ।
ਅੱਛਾ, ਸਤਾਰਾਂ ਮਾਡਲ ਟਰੈਕਟਰ ਆ, ਠੀਕ ਹੈ।
ਹਾਂਜੀ।
ਤੇ ਬਾਈ ਫਿਰ ਇਹ ਚੱਲਦਾ ਹੀ ਲਿਆ ਸੀ ਜਾਂ ਨਵਾਂ ਹੀ ਕਢਾਇਆ ਸੀ ਆਪਾਂ?
ਨਾ, ਇਹ ਨਵੀਂ ਕਢਾਇਆ ਸੀ ਏਜੰਸੀ।
ਅੱਛਾ, ਨਵਾਂ ਹੀ ਕਢਾਇਆ ਸੀਗਾ। ਤੇ ਬਾਈ ਫਿਰ ਇਹ ਜੋੜੀ ਕਿੰਨਵੀਂ ਆ ਟਾਇਰਾਂ ਦੀ?
ਇਹ ਜੋੜੀ ਹੋਊਗੀ ਬਈ ਚੌਥੀ ਤਾਂ ਹੋਊਗੀ, ਕਿਉਂਕਿ ਰੇਤਾ ਰੂਤਾ ਦਾ ਫਿਰ ਕੰਮ ਆ।
ਅੱਛਾ, ਚੌਥੀ ਹੋਊਗੀ ਜੋੜੀ, ਠੀਕ ਹੈ। ਰੇਤੇ ਤੇ ਫਿਰ ਕਿੰਨਾ ਚਿਰ ਹੋ ਗਿਆ ਚੱਲਦੇ ਇਹਨਾਂ ਨੂੰ?
ਇਹਨੂੰ ਮਤਲਬ ਚੱਲਦਾ ਤਾਂ ਉਦੋਂ ਦਾ ਹੀ ਆ ਬਈ, ਅਸੀਂ ਥੋੜਾ ਜਿਹਾ ਘੱਟ ਚਲਾਇਆ। ਮੁੰਡਾ ਸਾਡਾ ਹੁਣ ਆਇਆ ਬਾਹਰੋਂ, ਉਹ ਗਿਆ ਸੀਗਾ ਦੋ ਤਿੰਨ ਸਾਲ ਵਾਸਤੇ ਗਿਆ ਸੀਗਾ, ਹੁਣ ਆਇਆ ਵਾ ਬਈ, ਉਹ ਜ਼ਿਆਦਾ ਚਲਾਉਂਦਾ ਵਾ।
ਹੂੰ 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 ਅੱਛਾ, ਉਹ ਚਲਾ ਚਲਾਉਂਦਾ,
ਮਤਲਬ ਟਰੈਕਟਰ ਦਾ ਸਾਡੇ ਦੋ ਟਰੈਕਟਰ ਆ, ਇੱਕ ਅਰਜਨ ਆ, ਉਹ ਵੀ ਐਤਕੀ ਨਵਾਂ ਹੀ ਕਢਾਇਆ ਪੱਚੀ ਮਾਡਲ ਹੀ।
ਠੀਕ ਹੈ ਠੀਕ ਹੈ।
ਤੇ ਮਤਲਬ ਇਹ ਵੀ ਟਰੈਕਟਰ ਚੱਲਦਾ ਉਦੋਂ ਹੀ, ਕਿਰਾਏ ਦਾ ਕੰਮ ਤਾਂ ਸਾਡਾ ਪੁਰਾਣਾ ਹੀ ਹੈ ਰੇਤਾ ਦਾ ਤਾਂ ਜੀ।
ਰੇਤੇ ਦਾ ਚਲੋ ਤੁਸੀਂ ਪੁਰਾਣਾ ਕਰਦੇ ਹੋ, ਜਿਵੇਂ ਵਾਹੀ ਦਾ ਵੀ ਨਾਲ ਕਰਦੇ ਕੰਮ, ਠੀਕ ਹੈ।
ਹਾਂਜੀ ਹਾਂਜੀ, ਵਾਈ ਦਾ ਵੀ ਨਾਲ ਹੀ ਹੈ ਜੀ।
ਤੇ ਕੱਲਾ ਹੀ ਟਰੈਕਟਰ ਹੈ ਕਿ ਹੋਰ ਵੀ ਨਾਲ?
ਨਹੀਂ, ਅਰਜਨ ਟਰੈਕਟਰ ਹੈਗਾ ਜੀ।
ਅੱਛਾ, ਅਰਜਨ ਟਰੈਕਟਰ ਫੋਰ ਵੀਲ ਆਓ?
ਨਾ, ਟੂ ਵੀਲ ਜੀ।
ਅੱਛਾ, ਟੂ ਵੀਲ ਆ। ਤੇ ਬਾਈ ਫਿਰ ਇੱਕ ਜਿਹੜੇ ਆ ਜਿਵੇਂ ਗੁੱਡੀ ਵਾਲੇ ਟਾਇਰ ਤੋਂ ਮੂਹਰਲੇ ਪਾਸੇ ਪਾਇਆ ਰੱਖੇ ਇਹਦੇ, ਤੇ ਇਹਦੇ ਨਾਲ ਕੋਈ ਬੁੜਕਦਾ ਬੜਕਦਾ ਨਹੀਂ ਟਰੈਕਟਰ?
ਹਾਂਜੀ, ਬਸ ਸ਼ੌਂਕ ਹੀ ਸੀਗਾ ਜੀ, ਸ਼ੌਂਕ ਨੂੰ ਹੀ ਪਵਾ ਲਏ ਬਸ।
ਅੱਛਾ, ਸ਼ੌਂਕ ਹੀ ਸੀਗਾ, ਠੀਕ ਹੈ। ਨਹੀਂ ਊਂ ਊਂ ਨਹੀਂ ਫਿਰ ਹਨਾ ਫਾਇਦਾ ਕੋਈ ਹਨਾ ਇਹਦਾ।
ਨਾ ਨਾ, ਉਹ ਤਾਂ ਵੈਸੇ ਬਸ।
ਸੋ ਮਿੱਤਰੋ ਕਹਿਣ ਦਾ ਮਤਲਬ ਆਈ ਦਾ ਇਹ ਆ ਵੀ ਜਿਹੜੇ ਆ ਟਾਇਰ ਆ ਵੈਸੇ ਸ਼ੌਂਕ ਲਈ ਪਾਲੇ ਤੇ, ਪਰ ਲੇਕਿਨ ਇਹਦਾ ਕੋਈ ਬਾਹਲਾ ਉਹ ਨਹੀਂ ਗਾ ਨਾ ਫਾਇਦਾ ਹਨਾ। ਤੇ ਬਾਕੀ ਆ ਪਲੇਟਫਾਰਮ ਫਿਰ ਬਾਅਦ ਚ ਲਵਾਇਆ ਬਾਈ,
ਹਾਂਜੀ, ਇਹ ਬਾਅਦ ਚ ਹੀ ਲਵਾਇਆ।
ਇਹਦਾ ਤਾਂ ਮੇਰੇ ਹਿਸਾਬ ਨਾਲ ਕੋਈ ਫਾਇਦਾ ਨਹੀਂ ਹੋਣਾ ਨਾ।
ਇਹ ਤਾਂ ਵੇਖ ਕੇ ਏਜੰਸੀ ਵਾਲੇ ਵੀ
ਬੰਦਾ ਕੰਫਰਟੇਬਲ ਜਿਹਾ ਫੀਲ ਕਰਦਾ ਬਾਈ, ਵਧੀਆ
ਹੈਂ ਹਾਂਜੀ
ਲਾਉਣਾ, ਇਹਨੇ ਤਾਂ ਵੇਖ ਕੇ ਏਜੰਸੀ ਵਾਲੇ ਵੀ ਮਾ- ਇਹਦੀ ਨਕਲ ਕਰਕੇ ਲਗਾਏ, ਉਹਨਾਂ ਨੇ ਵੀ ਲਾਉਣ ਲੱਗ ਗਏ।
ਬੈਠਾ ਰਹੇ। ਏਜੰਸੀ ਵਾਲੇ ਵੀ ਆਏ ਸੀਗੇ, ਕਾਪੀ ਕਰਕੇ ਲਗਾਏ, ਮਤਲਬ ਦੇਖ ਕੇ ਲਗਾਏ ਆ।
ਜਦੋਂ ਦਾ ਇਹ ਲੱਗਾ ਉਦੋਂ ਦੇ ਆਏ ਸੀ ਇੱਕ ਵਾਰੀ ਵੇਖ ਕੇ।
ਇਹ ਲਵਾ ਹਾਂ ਹਾਂ, ਉੱਨੀ ਚ ਲਵਾਇਆ ਸੀਗਾ ਬਈ।
ਠੀਕ ਆ, ਵਾਹਵਾ ਚਿਰ ਹੋ ਗਿਆ ਲਵਾਏ ਨੂੰ? ਅੱਛਾ, ਉੱਨੀ ਚ ਲਵਾਇਆ ਸੀਗਾ। ਦੀ ਕੰਡੀਸ਼ਨ ਆ, ਚੌਥੀ ਜੋੜੀ ਆ ਬਾਈ ਦੀ। ਤੇ ਬਾਈ ਇਹ ਸੋਲਾਂ ਦੇ ਟਾਇਰ ਕੰਪਨੀ ਵੱਲੋਂ ਆਏ ਸੀਗੇ?
ਹਾਂ, ਨਹੀਂ, ਇਹ ਚੌਦਾਂ ਦੇ ਆਏ ਸੀਗੇ ਜੀ।
ਨਹੀਂ, ਇੱਕ ਬਾਅਦ ਚ ਲਾਏ।
ਅੱਛਾ, ਚੌਦਾਂ ਦੇ ਆਏ ਸੀਗੇ।
ਉਸ ਤੋਂ ਬਾਅਦ ਇੱਕ ਜੋੜੀ ਪੰਦਰਾਂ ਦੀ ਤੇ ਦੋ ਜੋੜੀਆਂ ਸੋਲਾਂ ਦੀਆਂ ਬਈ।
ਤੇ ਇੰਜਨ ਗੇਅਰ ਨਾਲ ਦਾ ਇਹ ਸਾਰਾ ਕੁਝ?
ਹਾਂਜੀ, ਸਾਰਾ ਕੁਝ ਨਾਲ ਦਾ।
ਤੇ ਬਾਕੀ Repair ਕਿੰਨੀ ਕੱਢੀ ਟਰੈਕਟਰ ਨੇ ਹੁਣ ਤੱਕ ਇਹ?
Repair ਤਾਂ ਕੋਈ ਨਹੀਂ ਕੱਢੀ, ਤੁਹਾਨੂੰ ਇਹ ਪਤਾ ਸਵਰਾਜ ਦੀ ਕਿੰਨੀ Repair ਹੁੰਦੀ ਹੈ।
ਹਾਂ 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 ਹਾਂ। ਤੇ ਬਾਕੀ ਬੰਦ ਚਲਾਉਣ ਚ ਤਾਂ ਤੁਹਾਨੂੰ ਪਹਿਲਾਂ ਵੀ ਦੱਸਤਾ ਨਾ, ਚਲਾਉਣ ਚ ਤਾਂ ਇੱਕ ਨੰਬਰ ਚੀਜ਼ ਹੀ ਹੈ ਹਨਾ ਇਹ ਤਾਂ।
ਹਾਂਜੀ,
ਠੀਕ ਹੈ ਠੀਕ ਹੈ। ਸੋ ਦੋਸਤੋ ਬਾਕੀ ਤਾਂ ਆਪਾਂ ਬਾਈ ਤੋਂ ਇੰਟਰਵਿਊ ਲੈ ਲਈ ਹਨਾ ਇਸ ਟਰੈਕਟਰ ਦੀ, ਕਿਹੜਾ ਮਾਡਲ ਟਰੈਕਟਰ ਆ ਤੇ ਕਿਹੜੇ ਕਿਹੜੇ ਇੰਪਲੀਮੈਂਟ ਤੇ ਚੱਲਦਾ ਹਨਾ। ਤੇ ਸੋ ਹੁਣ ਇਸ ਤੋਂ ਬਾਅਦ ਆਪਾਂ ਤੁਹਾਨੂੰ ਜਿਹੜਾ ਵਰਕਸ਼ਾਪ ਤੇ ਕੰਮ ਆਇਆ ਤੁਹਾਡੀ ਤੇ ਹਨਾ, ਤੇ ਉਹ ਦਿਖਾਉਂਦੇ ਆ, ਤੇ ਫਿਰ ਉਸ ਤੋਂ ਬਾਅਦ ਆਪਾਂ ਜਿਹੜੀ ਵੀਡੀਓ ਦੀ ਸਮਾਪਤੀ ਕਰਾਂਗੇ ਹਨਾ। ਤੇ ਬਾਈ ਜੀ ਪਹਿਲਾਂ ਤਾਂ ਧੰਨਵਾਦ ਹਨਾ ਸਾਰਿਆਂ ਦਾ, ਜੀ ਆਇਆਂ ਹਨਾ। ਤੇ ਠੀਕ ਹੈ ਤੁਸੀਂ ਸਾਡੇ ਕੋਲੇ ਆਏ।
ਤੁਹਾਡਾ ਬਾਲਾ ਬਾਲਾ ਜੀ,
ਤੇ ਇੱਕ ਪੁੱਛਣਾ ਭੁੱਲ ਗਿਆ ਆਪਾਂ ਵੀ ਜੇ ਇਹ ਵੀ ਆਪਾਂ ਪੰਪ ਥੋੜਾ ਜਿਹਾ ਮੋਡੀਫਾਈ ਕੀਤਾ ਵੀ ਅੱਗੇ ਨਾਲੋਂ ਫਰਕ ਪੈ ਗਿਆ ਨਾ ਇਹਦਾ ਵੀ?
ਬਹੁਤ ਜ਼ਿਆਦਾ ਫਰਕ ਪਿਆ ਜੀ।
ਠੀਕ ਹੈ, ਪੈ ਗਿਆ ਫਰਕ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਸੋ ਸੋ ਦੋਸਤੋ ਆਪਾਂ ਇਸ ਪੰਪ ਦੀ ਵੀ ਹਾਫ Modification ਕੀਤੀ ਆ ਤੇ ਇਹਦੇ ਵਿੱਚ ਵੀ ਆਪਾਂ ਨੂੰ ਫਰਕ ਦੇਖਣ ਨੂੰ ਮਿਲਿਆ, ਠੀਕ ਹੈ। ਤੇ ਸੋ ਦੋਸਤੋ, ਬਾਕੀ ਉਸ ਤੋਂ ਬਾਅਦ ਆਪਾਂ ਦਿਖਾਉਂਦੇ ਹਾਂ ਤੁਹਾਡੀ ਆਪਣੀ ਵਰਕਸ਼ਾਪ ਤੇ ਕੰਮ, ਤੇ ਬਾਕੀ ਵਲੌਗ ਨਾਲ ਜੁੜ ਰਹੋ, ਠੀਕ ਹੈ ਜੀ। ਜਿਹੜਾ ਇਹ ਟਰੈਕਟਰ ਆਪਣੇ ਕੋਲੇ ਸੱਤ ਸੌ ਚੁਤਾਲੀ ਤੇਲ ਬ੍ਰੇਕ ਥ੍ਰੀ ਸਪੀਡ ਹੋਣ ਵਾਸਤੇ ਆਇਆ ਸੀਗਾ, ਜਿਹੜਾ ਇਹਦੇ ਵਿੱਚ ਤੇਲ ਬ੍ਰੇਕਾਂ ਦਾ ਸਮਾਨ ਪਾਉਣਾ ਜਾਂ ਥ੍ਰੀ ਸਪੀਡ ਦਾ ਪਾਉਣਾ, ਸਾਰਾ ਕੁਝ ਤੁਹਾਨੂੰ ਦਿਖਾਇਆ ਜਾਊਗਾ, ਠੀਕ ਹੈ। ਤੇ ਸੋ ਵੀਡੀਓ ਨਾਲ ਜੁੜ ਰਹੇ ਹੋ। ਸੋ ਦੋਸਤੋ, ਲੱਗਿਆ ਫਿਟਿੰਗ ਕਰਨ ਆਪਾਂ, ਬਾਕੀ ਪਾਰਟ ਤੇ ਨਿਗਾਹ ਮਰਾ ਦਈਏ। ਦੇਖੋ, ਕਰੋ ਚੈੱਕ, ਬਿਲਕੁਲ ਨਵਾਂ ਪਾਰਟ ਜਿਹੜਾ, ਸਪਰਿੰਗ ਵਗੈਰਾ, ਪਿੰਨਾਂ ਵਗੈਰਾ ਬਿਲਕੁਲ ਕੰਪਨੀ ਦੀਆਂ ਨਵੀਆਂ ਰੀਲ ਨਾਲ ਪਾਵਾਂਗੇ ਆਪਾਂ। ਆ ਪੱਤੀਆਂ ਵਗੈਰਾ ਚ ਕਰੋ ਚੈੱਕ, ਆ ਦੇਖੋ। ਬਾਕੀ ਲੈਦਰ ਵਗੈਰਾ ਵੀ ਰੀਜਨਲ ਸਵਰਾਜ ਦੇ ਜੈਨੂਨ ਆ, ਤੁਸੀਂ ਚੈੱਕ ਕਰ ਸਕਦੇ ਹੋ, ਕਰੋ ਚੈੱਕ, ਹਨਾ। ਆ ਦੇਖੋ, ਬਿਲਕੁਲ ਰੀਜਨਲ ਲੈਦਰ ਵਗੈਰਾ, ਪਲੇਟਾਂ ਵਗੈਰਾ ਓਰੀਜਨਲ। ਬਾਕੀ ਡਰਮ ਵਗੈਰਾ ਨਵੇਂ ਨੇ, ਠੀਕ ਹੈ ਜੀ। ਤੇ ਇੱਧਰ ਡਰਮ ਵੀ ਆਪਣੇ ਆ ਵੀ ਨਵੇਂ ਨੇ। ਇਹਦੇ ਵਿੱਚ ਦੋ ਬੈਰਿੰਗ ਆਪਣੇ ਦਾਗੀ ਨਿਕਲੇ ਆ, ਆਹ ਵਾਲਾ ਤੇ ਆ ਇਹ ਕੇ ਆਰ ਬੀ ਕੰਪਨੀ ਦੇ ਆਪਾਂ ਯੂਜ਼ ਕਰ ਰਹੇ ਹਾਂ ਇਹਦੇ ਵਿੱਚ, ਕਰੋ ਚੈੱਕ। ਤੇ ਸੋ ਲੱਗਿਆ ਫਿਟਿੰਗ ਕਰਨ ਦੋਸਤੋ, ਤੇ ਬਾਕੀ ਵਲੌਗ ਨਾਲ ਜੁੜ ਰਹੇ ਹੋ। ਬਾਕੀ ਤੁਹਾਨੂੰ ਕਰਕੇ ਫਿਟਿੰਗ ਬ੍ਰੇਕ ਤੇ ਫਿਰ ਦਿਖਾਉਂਦੇ ਆ ਤੁਹਾਨੂੰ, ਠੀਕ ਹੈ। ਬੈਰਿੰਗ ਕਿਉਂ ਗਰਮ ਕਰਨਾ ਪੈਂਦਾ? ਕਿਉਂਕਿ ਜਿਹੜੀਆਂ ਫੁੱਲ ਪਿੰਨੀ ਸ਼ਾਫਟਾਂ ਹੁੰਦੀਆਂ ਕੰਪਨੀ ਦੀਆਂ, ਉਹਨਾਂ ਦੇ ਉੱਪਰ ਬੈਰਿੰਗ ਕੰਪਨੀ ਵੱਲੋਂ ਟਾਈਟ ਹੁੰਦੇ ਆ, ਜੋ ਕਿ ਆਪਾਂ ਨੂੰ ਓਵਰਹੀਟ ਕਰਕੇ ਚੜਾਉਣੇ ਪੈਂਦੇ ਆ। ਬਾਕੀ ਕਈ ਭਰਾਵਾਂ ਦਾ ਕਮੈਂਟ ਆਉਂਦਾ ਸੀ, ਯਾਰ ਗਰਮ ਹੋਣ ਨਾਲ ਬੈਰਿੰਗ ਖਰਾਬ ਹੋ ਜਾਂਦਾ। ਕੋਈ ਇਹਨਾਂ ਦੀ ਕੋਈ ਪਰੇਸ਼ਾਨੀ ਨਹੀਂ ਹੁੰਦੀ, ਦਿੱਕਤ ਪਰੇਸ਼ਾਨੀ ਨਹੀਂ ਹੁੰਦੀ ਤੇ ਕੁਝ ਨਹੀਂ ਹੁੰਦਾ, ਠੀਕ ਹੈ। ਸੋ ਦੋਸਤੋ, ਜਿਹੜਾ ਆਪਣਾ ਇੱਧਰ ਟਰੈਕਟਰ ਆਇਆ ਵਾ ਸੀਗਾ ਆਪਣੇ ਕੋਲੇ ਅੰਮ੍ਰਿਤਸਰ ਵਾਲਾ, ਤੇ ਉਹਦੇ ਬ੍ਰੇਕ ਵਗੈਰਾ ਫਿਟਿੰਗ ਹੋ ਗਈ, ਬਾਕੀ ਪ੍ਰੋਪਰ ਸੈਟਿੰਗ ਹੋ ਗਈ। ਤੇ ਬਾਕੀ ਕੁਝ ਕਰੋ ਚੈੱਕ, ਬਿਲਕੁਲ ਫ੍ਰੀ ਘੁੰਮਦਾ, ਸ਼ਿਮਾ ਪਾ ਕੇ ਆਪਣੇ ਓਕੇ। ਆਹ ਦੇਖੋ ਇੱਧਰ, ਇੱਧਰ ਵੀ ਸ਼ਿਮਾ ਪੈ ਗਈਆਂ ਆਪਣੀਆਂ, ਕਿਉਂਕਿ ਜਦੋਂ ਤੁਸੀਂ ਇਹਨਾਂ ਦੀ ਸੈਟਿੰਗ ਕਰਨੀ ਕਰਾਉਣ ਦੀ ਸਵਰਾਜ ਦੀ, ਤਾਂ ਇਹਦੇ ਵਿੱਚ ਕਈ ਭਰਾ ਨਾ ਭਾਰਾ ਗਿੜਦਾ ਛੱਡ ਦਿੰਦੇ ਆ ਗੁੱਲਿਆਂ ਨੂੰ, ਪਰ ਲੇਕਿਨ ਹੁੰਦਾ ਕੀ ਆ, ਉਦੋਂ ਬੈਰਿੰਗ ਤੁਹਾਡੇ ਮਲੇ ਜਾਂਦੇ ਆ, ਜਿਸ ਕਾਰਨ ਕਰਕੇ ਤੁਹਾਡੇ ਆਵਾਜ਼ ਦੀ ਸਮੱਸਿਆ ਆ ਜਾਂਦੀ ਹੈ ਸਵਰਾਜ ਟਰੈਕਟਰ ਦੇ ਪਿਛਲੇ ਹਿੱਸੇ 'ਚੋਂ। ਬਾਕੀ ਜਦੋਂ ਵੀ ਇਹਦੀ ਤੁਸੀਂ ਕਰਾਊਨ ਪਿੰਨ ਦੀ ਸੈਟਿੰਗ ਕਰਨੀ ਆ, ਆ ਕਰੋ ਚੈੱਕ, ਪੁਰਾਣਾ ਕਰਾਉਣਾ, ਆਵਾਜ਼ ਆ ਕੇ ਦਿਖਾਵੇ। ਆ ਦੇਖੋ ਘੁਮਾ ਕੇ, ਸੁਣਦੀ ਕੋਈ ਐਕਸਟਰਾ ਆਵਾਜ਼? ਕਿਉਂਕਿ ਇਹਦੇ ਵਿੱਚ ਜ਼ਿਆਦਾ ਪਲੇ ਦੇ ਦੰਦਿਆਂ ਦੇ ਵਿੱਚ ਆਪਸ ਵਿੱਚ ਬੈਕਲੈਸ਼ ਨਹੀਂ ਚੱਲਦੀ ਗੀ ਸਵਰਾਜ ਟਰੈਕਟਰ ਦੇ। ਤੇ ਸੋ ਲੱਗਿਆ ਹੁਣ ਬ੍ਰੇਕਾਂ ਦੀ ਫਿਟਿੰਗ ਕਰਨ। ਲੈਦਰ ਵਗੈਰਾ ਤੁਹਾਨੂੰ ਕੱਲ ਵੀ ਦਿਖਾਏ ਆਪਾਂ, ਸਾਰੇ ਕੰਪਨੀ ਦੇ ਯੂਜ਼ ਕਰ ਰਹੇ ਆ। ਤੇ ਇੱਧਰ ਸੀਲ ਵਾਲੀਆਂ ਕਿੱਟਾਂ ਵਗੈਰਾ ਸਾਰੀਆਂ ਜੈਨੂਅਨ ਸਵਰਾਜ ਦੀਆਂ ਆ, ਕਰੋ ਚੈੱਕ। ਆ ਬ੍ਰੇਕਾਂ ਵਾਲੀਆਂ ਕਿੱਟਾਂ, ਆ ਐਕਸਲ ਦੀ Repair ਕਿੱਟ ਆ ਗਈ, ਐਕਸਲ Repair ਕਿੱਟ ਆ ਗਈ, ਇਹ ਵੀ ਬਿਲਕੁਲ ਜੈਨੂਅਨ ਕੰਪਨੀ ਦੀ। ਤੇ ਇੱਧਰ ਲੈਦਰ ਵਗੈਰਾ ਵੀ ਓਰੀਜਨਲ। ਤੇ ਸੋ ਲੱਗਿਆ ਫਿਟਿੰਗ ਕਰਨ, ਤੇ ਵਲੌਗ ਨਾਲ ਜੁੜ ਰਹੇ ਹੋ। ਬਾਕੀ ਤੁਹਾਨੂੰ ਕਰਕੇ ਫਿੱਟ ਕਰਾਉਣਾ ਓਕੇ ਦੀ ਰਿਪੋਰਟ, ਠੀਕ ਹੈ।
ਸੋ ਕਰੀ ਜਾਂਦੇ ਫਿਟਿੰਗ। ਤੇ ਬਾਕੀ ਕਈ ਭਰਾ ਕਹਿਣਗੇ ਯਾਰ ਆ ਬ੍ਰੇਕ ਡਰਮਾਂ ਦੇ ਵਿੱਚ ਸੀਲਾਂ ਦਾ ਕੀ ਕੰਮ ਆ। ਦੇਖੋ ਮਿੱਤਰੋ, ਨਵਾਂ ਜਦੋਂ ਕੰਪਨੀ ਦਾ ਟਰੈਕਟਰ ਖੋਲਦੇ ਆਪਾਂ, ਉਹਦੇ ਵੀ ਇਹਦੇ ਵਿੱਚ ਸੀਲਾਂ ਪਾਈਆਂ ਹੁੰਦੀਆਂ ਗੀਆਂ ਡਰਮ ਦੇ ਵਿੱਚ ਤੇ ਪੁੱਠੀਆਂ ਪਾਈਆਂ ਹੁੰਦੀਆਂ। ਕਈ ਭਰਾ ਕਹਿਣਗੇ ਤੁਸੀਂ ਪੁੱਠੀਆਂ ਠੋਕਤੀਆਂ, ਪੁੱਠੀਆਂ ਨਹੀਂ ਹੁੰਦੀਆਂ ਮਿੱਤਰੋ। ਇਹਦਾ ਮਤਲਬ ਹੁੰਦਾ ਜਿਹੜਾ ਬ੍ਰੇਕ ਵਾਲਾ ਤੇਲ ਆ ਤੇ ਬੈਰਿੰਗ ਵਾਲਾ ਤੇਲ ਆ ਆਪਸ ਵਿੱਚ ਮਿਕਸ ਨਾ ਹੋਣ। ਮਤਲਬ ਮਤਲਬ ਬ੍ਰੇਕਾਂ ਦਾ ਤੇਲ ਆ ਜਿਹੜਾ ਹੈਗਾ, ਜਦੋਂ ਬੈਰਿੰਗਾਂ ਦੇ ਸੰਨ ਚ ਆ ਜਾਂਦਾ ਪ੍ਰੈਸ਼ਰ ਨਾਲ ਇੱਧਰ ਨੂੰ ਆਉਂਦਾ ਵਾ ਆਪਣੇ ਬ੍ਰੇਕ ਡਰਮ ਵਾਲੇ, ਜਿਸ ਕਾਰਨ ਕਰਕੇ ਬ੍ਰੇਕ ਬੂਟਣ ਪੱਟਣ ਦੀ ਸ਼ਿਕਾਇਤ ਆ ਜਾਂਦੀ ਹੈ। ਇਸ ਕਾਰਨ ਕਰਕੇ ਇਹ ਸੀਲ ਬਹੁਤ ਜ਼ਰੂਰੀ ਹੁੰਦੀ ਹੈ। ਜੇ ਮੰਨ ਲਓ ਇਸ ਬ੍ਰੇਕ ਦੇ ਵਿੱਚ ਇਹ ਸੀਲ ਨਾ ਹੋਵੇ ਤਾਂ ਤੁਹਾਡਾ ਜਿਹੜਾ ਬ੍ਰੇਕ ਬੂਟ ਆ ਪੱਟ ਨੂੰ ਨਹੀਂ ਹਟਣਾ ਮਿੱਤਰੋ, ਕਿਉਂਕਿ ਤੇਲ ਇਹਦਾ ਬਹੁਤ ਜ਼ਿਆਦਾ ਡਰਮ 'ਚ ਵੱਧ ਜਾਣਾ, ਜਿਸ ਕਾਰਨ ਕਰਕੇ ਪ੍ਰੋਬਲਮ ਆਊਗੀ, ਹਨਾ। ਇਸ ਕਰ ਕਰਕੇ ਅਸੀਂ ਸੀਲ ਵੀ ਇਹ ਯੂਜ਼ ਕਰਦੇ ਹਾਂ ਇਹਦੇ ਵਿੱਚ, ਡਰਮ ਦੇ ਵਿੱਚ। ਸੋ ਮਿੱਤਰੋ, ਜਿਹੜੀ ਮੇਨ ਸੀਲ ਹੈ ਇਹਦੇ ਵਿੱਚ, ਉਹ ਵੀ ਆਪਾਂ ਨਵੀਂ ਯੂਜ਼ ਕੀਤੀ ਹੈ, ਤੇ ਕਿਉਂਕਿ ਕੰਮ ਪਹਿਲਾਂ ਟਰੈਕਟਰ ਦੇ ਵਿੱਚ ਨਿਕਲੀ ਸੀ ਤੇ ਇਹ ਲੀਕੇਜ ਸੀਗੀ, ਤੇ ਸੋ ਇਹਨੂੰ ਲੀਕੇਜ ਦੀ ਪ੍ਰੋਬਲਮ ਨੂੰ ਸੋਲਵ ਦੇ ਕਰਨ ਲਈ ਫਿਰ ਆਪਾਂ ਇਹਦੇ ਵਿੱਚ ਸੀਲ ਕੰਪਨੀ ਦੀ ਯੂਜ਼ ਕੀਤੀ ਆ। ਜੇ ਇਹਨਾਂ ਨੂੰ ਕਿਰਲੋਸਕਰ ਦੀ ਕਰੋ ਚੈੱਕ, ਕਿਰਲੋਸਕਰ ਦੀ ਸੀਲ ਇਹਦੇ ਵਿੱਚ ਯੂਜ਼ ਕੀਤੀ ਆਪਾਂ, ਕਿਉਂਕਿ ਸਵਰਾਜ ਟਰੈਕਟਰ ਦੇ ਵਿੱਚ ਜਿਹੜੀ ਚੰਗੀ ਸੀਲ ਹੀ ਕਾਢ ਕੱਢਦੀ ਆ, ਮਾੜੀ ਸੀਲ ਨਹੀਂ ਚੱਲਦੀ, ਠੀਕ ਹੈ। ਤੇ ਸੋ ਲੱਗੇ ਫਿਟਿੰਗ ਕਰਨ ਤੇ ਜੁੜ ਰਹੇ ਵਲੌਗ ਦੇ ਨਾਲ। ਦੋਸਤੋ, ਲੱਗੇ ਆਪਾਂ ਇਹਦੇ ਲੈਦਰ ਫਿੱਟ ਕਰਨ ਹੁਣ, ਤੇ ਸਭ ਤੋਂ ਪਹਿਲਾਂ ਆਪਣੀ ਸਟੀਲ ਦੀ ਪਲੇਟ ਆਊਗੀ, ਉਸ ਤੋਂ ਬਾਅਦ ਆਪਣੇ ਆਉਣਗੇ ਲੈਦਰ, ਠੀਕ ਹੈ। ਉਸ ਤੋਂ ਬਾਅਦ ਫੇਰ ਆਪਣੀ ਸਟੀਲ ਦੀ ਪਲੇਟ ਆਊਗੀ। ਲਓ ਜੀ, ਇਸ ਤੋਂ ਬਾਅਦ ਫੇਰ ਲੈਦਰ ਆਉਣਗੇ ਆਪਣੇ, ਠੀਕ ਹੈ। ਇਸ ਤੋਂ ਬਾਅਦ ਆਪਣੀ ਡਿਸਕ ਆਊਗੀ ਆਹ ਵਾਲੀ, ਤੇ ਡਿਸਕ ਪਾਉਣ ਤੋਂ ਬਾਅਦ ਫੇਰ ਆਪਣਾ ਲੈਦਰ ਲੈਦਰ ਆਊਗਾ, ਫੇਰ ਸਟੀਲ ਦੀ ਪਲੇਟ, ਫੇਰ ਲੈਦਰ ਆਊਗਾ। ਤੇ ਸੋ ਇਸੇ ਤਰ੍ਹਾਂ ਕਰਦੇ ਹਾਂ ਪਲੇਟ ਫਿਟਿੰਗ, ਤੇ ਵਲੌਗ ਨਾਲ ਜੁੜ ਰਹੋ।
ਚੁੱਕ ਕੇ ਭੱਜ ਗਏ। ਚਾਚਿਆਂ ਦਾ ਹੁਣ ਕਹਿੰਦਾ ਚਾਰ ਪੈਸੇ ਆਏ।
ਲਓ ਜੀ, ਬਾਕੀ ਆਪਣਾ ਵਰਕ ਚੱਲੀ ਜਾਂਦਾ ਥ੍ਰੀ ਸਪੀਡ ਦਾ, ਤੇ ਇਧਰੋਂ ਸਫਾਈ ਬਿਲਕੁਲ ਓਕੇ ਕਰੀ ਜਾਂਦੇ ਹਨਾ, ਕਿਉਂਕਿ ਜਿਹੜਾ ਵੀ ਵਰਕ ਆਪਣਾ ਹੁੰਦਾਗਾ ਸਾਰਾ ਓਕੇ ਧੋ ਧਾ ਕੇ ਐ ਵਧੀਆ ਬਣਾ ਕੇ ਕਰਦੇ ਆ, ਤੇ ਤਾਂ ਜੋ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਹਨਾ। ਲਓ ਸੋ ਦੋਸਤੋ, ਥ੍ਰੀ ਸਪੀਡ ਦਾ ਆਪਣਾ ਵਰਕ ਚੱਲੀ ਜਾਂਦਾ, ਨਾਈਟ ਹੋ ਚੁੱਕੀ ਹੈ ਪੂਰੀ ਤੇ ਇਧਰ ਨਾਈਟ ਦਾ ਟਾਈਮ ਕੁਝ ਨੌ ਤੋਂ ਸਾਢੇ ਨੌ ਦਸ ਦੇ ਕਰੀਬ ਹੋ ਗਿਆ ਨਾ, ਤੇ ਫਿਰ ਵੀ ਸਾਡਾ ਵਰਕ ਆ ਜਿਹੜਾ ਚੱਲੀ ਜਾਂਦਾਗਾ, ਕਿਉਂਕਿ ਟਰੈਕਟਰ ਬਹੁਤ ਜ਼ਿਆਦਾ ਇਕੱਠੇ ਹੋਏ ਪਏ ਨੇ ਤੇ ਕੰਮ ਬਹੁਤ ਜ਼ਿਆਦਾ ਦੇਣ ਵਾਲਾ ਪਿਆ, ਠੀਕ ਹੈ। ਤੇ ਜਿਹੜਾ ਉਹ ਸੱਤ ਸੌ ਚੁਤਾਲੀ ਆਪਾਂ ਤੇਲ ਬ੍ਰੇਕ ਕੀਤਾ, ਥ੍ਰੀ ਸਪੀਡ ਕੀਤਾ, ਤੇ ਕੱਲ ਨੂੰ ਲਗਭਗ ਉਸ ਟਰੈਕਟਰ ਨੂੰ ਡਨ ਕਰ ਦਾਂਗੇ ਤੇ ਫਿਰ ਆਪਾਂ ਆਹ ਟਰੈਕਟਰ ਜਿਹੜਾ ਕਿ ਅੰਮ੍ਰਿਤਸਰ ਤੋਂ ਆਇਆ ਵਾ ਸੀਗਾ, ਤੇ ਇਹਦਾ ਵੀ ਆਪਾਂ ਕੰਮ ਸਟਾਰਟ ਕਰ ਦਾਂਗੇ, ਠੀਕ ਹੈ ਬਾਬਿਓ। ਤੇ ਇਧਰ ਮਾਰਦੇ ਆਪਾਂ ਹੌਲ ਤੇ ਆਪਣਾ ਵਰਕ ਚੱਲੀ ਜਾਂਦਾ, ਤੁਸੀਂ ਦੇਖ ਸਕਦੇ ਹੋ, ਕਰੋ ਚੈੱਕ।
ਬਾਕੀ ਜੁੜੇ ਵੀਡੀਓ ਦੇ ਨਾਲ, ਬਾਕੀ ਆਪਾਂ ਜਿੰਨਾ ਟਾਈਮ ਤੱਕ ਕੰਮ ਕੀਤਾ ਸਾਰਾ ਤੁਹਾਨੂੰ ਦਿਖਾ ਕੇ ਜਾਵਾਂਗੇ, ਫਿਰ ਵੀਡੀਓ ਦੀ ਸਮਾਪਤੀ ਕਰਾਂਗੇ, ਠੀਕ ਹੈ ਜੀ।
ਸੋ ਦੋਸਤੋ, ਆਪਣਾ ਕੰਮ ਸੀਗਾ ਜਿਹੜਾ ਅੱਜ ਦਾ ਦਿਨ ਦਾ ਸੀਗਾ ਕੰਪਲੀਟ ਹੋ ਗਿਆ, ਤੇ ਬਾਕੀ ਜਿਹੜਾ ਰਹਿ ਗਿਆ ਵਰਕ ਇਹਦਾ ਕੱਲ੍ਹ ਵਾਲੇ ਵਲੌਗ 'ਚ ਦਿਖਾਇਆ ਜਾਊਗਾ। ਕੱਲ੍ਹ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਇਸ ਦੀ ਫਿਟਿੰਗ ਵਗੈਰਾ ਦਿਖਾਵਾਂਗੇ, ਕਿਵੇਂ ਆਪਾਂ ਕੀਤੀ ਗੇਅਰ ਦੀ ਤੇ ਕਿਹੜਾ ਸਮਾਨ ਆ ਉਹ ਤਾਂ ਤੁਹਾਨੂੰ ਦਿਖਾਈ ਦਿੱਤਾ ਪਹਿਲਾਂ ਹਨਾ, ਕਿਹੜਾ ਯੂਜ਼ ਕੀਤਾ ਆਪਾਂ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਣੇ ਕੋਲੇ ਇਹ ਸਵਰਾਜ ਟਰੈਕਟਰ ਪਾਵਰ ਸਟੀਅਰਿੰਗ ਹੋਣ ਵਾਸਤੇ ਆਇਆ ਸੀਗਾ, ਤੇ ਇਹਦਾ ਕੰਮ ਸਟਾਰਟ ਕਰ ਦਿਆਂਗੇ। ਇੱਕ ਆਪਣਾ ਜਿਹੜਾ ਇਹ ਅਰਜਨ ਬੱਲੂਆਣੇ ਤੋਂ ਆਇਆ, ਇਹਦਾ ਗੋਰ ਗੇਅਰ ਖੋਲ ਦਿਆਂਗੇ, ਠੀਕ ਹੈ ਜੀ। ਇੱਕ ਫਾਰਮ ਟਰੈਕ ਆਪਣੇ ਘਰੇ ਖੜਾਗਾ, ਉਹ ਵੀ ਜਲਦ ਆਪਾਂ ਪਰਸੋਂ ਤੱਕ ਉਹ ਵੀ ਆਹ ਜਗ੍ਹਾ ਤੇ ਖੋਲ ਦਿਆਂਗੇ, ਕਿਉਂਕਿ ਉਹਦਾ ਇੰਜਨ ਗੇਅਰ ਸਾਰਾ ਆਲ ਓਵਰ ਚੈੱਕ ਕਰਨਾ। ਉਹ ਆਪਣੇ ਕੋਲੇ ਆਇਆ ਵਾ ਰੂਪਨਗਰ ਤੋਂ, ਠੀਕ ਹੈ ਜੀ, ਦੋਰਾਹੇ ਵੱਲੋਂ। ਸੋ ਮਿੱਤਰੋ, ਬਾਕੀ ਤੁਹਾਨੂੰ ਪਤਾ ਹੀ ਆ, ਆਪ ਤੁਹਾਡੀ ਆਪਣੀ ਵਰਕਸ਼ਾਪ ਤੇ ਸਾਰਾ ਵਰਕ ਹੋਈ ਜਾਂਦਾ, ਸਾਰੇ ਟਰੈਕਟਰਾਂ ਦਾ ਆਲਰੇਡੀ ਹੋਈ ਜਾਂਦਾ। ਬਾਕੀ ਜਿਹੜਾ ਸਾਡੇ ਕੰਮ ਦੇ ਵਿੱਚ ਥੋੜਾ ਜਿਹਾ ਟਾਈਮ ਜ਼ਿਆਦਾ ਲੱਗ ਜਾਂਦਾ, ਕਿਉਂਕਿ ਤੁਹਾਨੂੰ ਪਤਾ ਹੀ ਬਰੀਕੀ ਕੰਮ ਹੁੰਦਾ ਗਾ। ਤੇ ਚਲੋ ਕੋਈ ਦਿੱਕਤ ਨਹੀਂ, ਬਾਕੀ ਤੁਹਾਡੇ ਸਾਥ ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਜਿਹੜਾ ਆਪਣਾ ਵਰਕ ਆ ਜਿਹੜਾ ਹੌਲੀ ਹੌਲੀ ਡਨ ਹੋ ਰਿਹਾ ਹੈਗਾ। ਤੇ ਸੋ ਦੋਸਤੋ, ਮਿਲਾਂਗੇ ਤੁਹਾਡੇ ਨਾਲ ਹੁਣ ਅਗਲੇ ਵਲੌਗ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ, ਅਗਲੀ ਵਧੀਆ ਵੀਡੀਓ ਲੈ ਕੇ, ਠੀਕ ਹੈ। ਤੇ ਬਾਕੀ ਤੁਹਾਨੂੰ ਅੱਜ ਦਾ ਵਰਕ ਵਿਖਾਇਆ, ਅੱਜ ਦੇ ਦਿਨ 'ਚ ਕੀ ਕੀਤਾ ਸਾਰਾ ਕੁਝ ਤੁਹਾਨੂੰ ਅਪਡੇਟ ਦਿੱਤੇ। ਤੇ ਕੱਲ੍ਹ ਵਾਲੇ ਦਿਨ ਦੇ ਵਿੱਚ ਫੇਰ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ ਆਪਾਂ ਕੀ ਕੀ ਵਰਕ ਕਰਦੇ ਆਂ, ਕਿਹੜੇ ਟਰੈਕਟਰ ਆਪਣੇ ਕੋਲ ਨਵਾਂ ਆਉਂਦਾ, ਕਿਹੜਾ ਪੁਰਾਣਾ ਖੁੱਲਦਾ, ਕੀ ਸਿਸਟਮ ਆ, ਸਾਰਾ ਦਿਖਾਇਆ ਜਾਊਗਾ, ਠੀਕ ਹੈ। ਤੇ ਚਲੋ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਠੀਕ ਹੈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।